ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨਿਵਾਸੀਓ ਔਰ ਇਲਾਕਾ ਸ਼੍ਰੀ ਚਮਕੌਰ ਸਾਹਿਬ ਦੇ ਵਾਸੀਓ, ਜੋ ਰੁਚੀਰਾ ਪੇਪਰ ਮਿਲ ਦਾ ਆਪਾਂ ਲਗਾਤਾਰ ਵਿਰੋਧ ਕਰਦੇ ਆ ਰਹੇ ਹਾਂ ਤੇ ਰੁਚੀਰਾ ਪੇਪਰ ਮਿਲ ਨੇ ਆਪਦੀ ਈ ਆਈ ਏ ਰਿਪੋਰਟ ਦੇ ਵਿੱਚ ਜਿਹੜਾ ਸਾਡਾ ਇਤਿਹਾਸ ਖਤਮ ਕੀਤਾ, ਖੁਰਾ ਖੋਜ ਮਿਟਾਇਆ, ਔਰ ਜਿਹੜਾ ਇਹ ਪੇਪਰ ਮਿਲ ਲੱਗਣ ਤੋਂ ਬਾਅਦ ਇੱਥੇ ਪ੍ਰਦੂਸ਼ਣ ਹੋਣਾ, ਉਹਦੇ ਚਲਦਿਆਂ ਜਿਸ ਜਿਸ ਸਾਡੇ ਧਾਰਮਿਕ ਅਤੇ ਇਤਿਹਾਸਿਕ ਸਥਾਨਾਂ ਨੇ ਪ੍ਰਭਾਵਿਤ ਹੋਣਾ ਔਰ ਧਰਮ ਦੇ, ਆਸਥਾ ਦੇ, ਸ਼ਰਧਾ ਦੇ ਕਾਰਜਾਂ ਦੇ ਵਿੱਚ ਵਿਘਨ ਪੈਣਾ, ਉਸ ਲੜੀ ਦੇ ਤਹਿਤ ਅਸੀਂ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ, ਗੁਰਦੁਆਰਾ ਇਮਲੀ ਸਾਹਿਬ ਕੀੜੀ ਅਫਗਾਨਾ, ਗੁਰਦੁਆਰਾ ਦਮਦਮਾ ਸਾਹਿਬ ਸ਼੍ਰੀ ਚਮਕੌਰ ਸਾਹਿਬ ਵਿਖੇ ਤੇ ਹੁਣ ਅਸੀਂ ਉਸੇ ਲੜੀ ਦੇ ਵਿੱਚ ਪਹੁੰਚੇ ਹਾਂ ਗੁਰਦੁਆਰਾ ਗੜ੍ਹੀ ਸਾਹਿਬ ਸ਼੍ਰੀ ਚਮਕੌਰ ਸਾਹਿਬ ਵਿਖੇ। ਇਹ ਉਹ ਜਗ੍ਹਾ ਜਿੱਥੇ ਗੁਰੂ ਸਾਹਿਬ ਨੇ ਸਿੱਖ ਕੌਮ ਦੇ ਦੋ ਸਿਧਾਂਤ ਪ੍ਰਗਟ ਕੀਤੇ ਤੇ ਇੱਕ ਸਿੱਖ ਕੌਮ ਨੂੰ ਪੰਜਾਂ ਪਿਆਰਿਆਂ ਦੇ ਹੁਕਮ ਨੂੰ ਮੰਨਣ ਦਾ ਜਿਹੜਾ ਸਿਧਾਂਤ ਦਿੱਤਾ, ਪ੍ਰਗਟ ਕੀਤਾ, ਉਹ ਪਹਿਲਾਂ ਆਪ ਮੰਨ ਕੇ ਉਸ ਸਿਧਾਂਤ ਦੀ ਹੋਂਦ, ਉਸ ਸਿਧਾਂਤ ਦੀ ਪਰਪੱਕਤਾ ਔਰ ਉਸ ਸਿਧਾਂਤ ਦੀ ਵੈਲਿਊ, ਮਹੱਤਤਾ ਦੇ ਬਾਰੇ ਵੀ ਸਾਨੂੰ ਦੱਸਿਆ। ਸਾਡੇ ਨਾਲ ਸਿੰਘ ਸਾਹਿਬ ਨੇ ਜੋ ਨਜ਼ਦੀਕੀ ਪਿੰਡ ਕੰਦੋਲਾ ਤੋਂ ਨੇ ਔਰ ਅਕਸਰ ਤੁਸੀਂ ਇਹਨਾਂ ਦੇ ਵੱਲੋਂ ਇਤਿਹਾਸ ਦੇ ਲੁਕੇ ਹੋਏ ਤੱਥ ਔਰ ਇਤਿਹਾਸਕ ਘਟਨਾਵਾਂ, ਗਤੀਵਿਧੀਆਂ ਦੇ ਬਾਰੇ ਸੁਣਦੇ ਆਏ ਹੋ। ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ ਕਿ ਗੁਰਦੁਆਰਾ ਗੜ੍ਹੀ ਸਾਹਿਬ ਦਾ ਇਤਿਹਾਸ ਹੈ ਜਿਹੜਾ ਉਹ ਪੰਜਾਬ ਨੂੰ, ਸਿੱਖ ਕੌਮ ਨੂੰ, ਨਾਨਕ ਨਾਮ ਲੇਵਾ ਸੰਗਤ ਜਿਹੜੀ ਦੇਸ਼ ਵਿਦੇਸ਼ ਦੇ ਵਿੱਚ ਵਸਦੀ ਆ, ਉਹਨਾਂ ਨੂੰ ਜਾਣੂ ਕਰਵਾਇਆ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਲੜੀਵਾਰ ਜਿਹੜੇ ਅਸੀਂ ਗੁਰੂ ਘਰਾਂ ਦੀ ਗੱਲ ਕਰਦੇ ਆ ਰਹੇ ਹਾਂ, ਇਹਨਾਂ ਦੀ ਹੋਂਦ ਨੂੰ ਬਚਾਉਣਾ ਕਿਉਂ ਸਾਡੇ ਲਈ ਜ਼ਰੂਰੀ ਹੈ।
ਇਸ ਪਵਿੱਤਰ ਸਥਾਨ ਦੇ ਬਾਬਤ ਅੱਲਾ ਯਾਰ ਖਾਂ ਜੋਗੀ ਨੇ ਕਿਹਾ, ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਾਂ ਖੁਦਾ ਕੇ ਲੀਏ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਿੰਡ ਨੂੰ ਪਹਿਲਾਂ ਵੀ ਦੇਖ ਚੁੱਕੇ ਸੀ ਸਤਾਰਾਂ ਸੌ ਦੋ ਈਸਵੀ ਦੇ ਵਿੱਚ, ਮਹਾਰਾਜ ਨੇ ਉਸ ਵੇਲੇ ਵੀ ਇਸ ਧਰਤੀ ਦੇ ਉੱਤੇ ਜੰਗ ਲੜੀ ਸੀ। ਕਲਗੀਧਰ ਮਹਾਰਾਜ ਇਸ ਚੌਧਰੀਆਂ ਦੇ ਪਰਿਵਾਰ ਨੂੰ ਜਾਣਦੇ ਸੀ, ਇਹਨਾਂ ਨਾਲ ਜਾਣ ਪਛਾਣ ਸੀ ਮਹਾਰਾਜ ਜੀ ਦੀ। ਪਰ ਕਲਗੀਧਰ ਮਹਾਰਾਜ ਜਦੋਂ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਵੇਲੇ ਕਲਗੀਧਰ ਮਹਾਰਾਜ ਚਾਲੀ ਸਿੰਘ ਤੇ ਦੋ ਸਾਹਿਬਜ਼ਾਦੇ ਲੈ ਕਰਕੇ ਇਸ ਪਵਿੱਤਰ ਮੁਕੱਦਸ ਸਥਾਨ ਤੇ ਆਪਣੇ ਚਰਨ ਪਾਏ। ਮਹਾਰਾਜ ਜੀ ਰਾਤ ਦੇ ਸ਼ਾਮ ਦੇ ਵੇਲੇ ਇੱਥੇ ਪਹੁੰਚੇ ਔਰ ਕਲਗੀਧਰ ਮਹਾਰਾਜ ਜੀ ਨੇ ਰਾਤ ਵੇਲੇ ਉਹਨਾਂ ਸ਼ਹੀਦਾਂ ਨੇ ਜਿਨ੍ਹਾਂ ਨੇ ਕਲਗੀਧਰ ਮਹਾਰਾਜ ਜੀ ਤੋਂ ਆਪਣੀ ਜਾਨ ਕੁਰਬਾਨ ਕਰਨੀ ਸੀ, ਉਹਨਾਂ ਦਾ ਪਹਿਰਾ ਮਹਾਰਾਜ ਨੇ ਆਪ ਦਿੱਤਾ ਰਾਤ ਵੇਲੇ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਵੀ ਕਲਗੀਧਰ ਮਹਾਰਾਜ ਆਪ ਉਹਨਾਂ ਸ਼ਹੀਦਾਂ ਦਾ ਰਾਤ ਵੇਲੇ ਪਹਿਰਾ ਦਿੰਦਾ ਰਹੇ ਔਰ ਸ਼ਹੀਦ ਸਿੰਘ ਆਰਾਮ ਕਰਨ ਲੱਗ ਗਏ। ਜਦੋਂ ਅੰਮ੍ਰਿਤ ਵੇਲਾ ਹੋਇਆ, ਉਸ ਵੇਲੇ ਦਸ ਲੱਖ ਫੌਜ ਦਿੱਲੀ ਤੋਂ ਚੜ੍ਹ ਕੇ ਇਸ ਪਿੰਡ ਦਾ ਖੁਰਾ ਖੋਜ ਮਿਟਾਉਣ ਦੇ ਲਈ ਆ ਪਹੁੰਚੀ। ਮਹਾਰਾਜ ਜੀ ਦੇ ਸਿੰਘਾਂ ਨੇ ਇਸ ਧਰਤੀ ਤੇ ਨਿਤਨੇਮ ਕੀਤਾ ਔਰ ਮਹਾਰਾਜ ਜੀ ਨੇ ਕਿਹਾ ਵੀ ਦੇਖੋ ਸਿੰਘੋ, ਗੜ੍ਹੀ ਦੀਆਂ ਕੱਚੀਆਂ ਕੰਧਾਂ ਤੋਂ ਨਿਗਾਹ ਮਾਰੋ ਬਾਹਰ ਵੀ ਮੌਤ ਤੁਹਾਡੇ ਸਿਰ ਤੇ ਨੰਗਾ ਨਾਚ ਕਰ ਰਹੀ ਹੈ। ਮਹਾਰਾਜ ਜੀ ਕਹਿੰਦੇ ਤੁਹਾਨੂੰ ਅਸੀਂ ਬਹੁਤ ਕਿਹਾ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਇਹਨਾਂ ਦਾ ਜ਼ੋਰ ਨਹੀਂ ਚੱਲਣਾ, ਪਰ ਤੁਸੀਂ ਗੱਲ ਨਹੀਂ ਮੰਨੀ। ਮਹਾਰਾਜ ਕਹਿੰਦੇ ਹੁਣ ਡਰਨ ਦੀ ਲੋੜ ਨਹੀਂ ਹੈ। ਖਾਲਸੇ ਪੰਥ ਨੂੰ ਮਹਾਰਾਜ ਕਹਿੰਦੇ ਅਸੀਂ ਇਸ ਤਾਂ ਇਸ ਮਾਤ ਲੋਕ ਵਿੱਚ ਧਰਮ ਅਸਥਿਤ ਕਰਨ ਦੇ ਲਈ ਪ੍ਰਗਟ ਕਰਿਆ। ਧਰਮ ਤੋਂ ਹੀਣੇ ਲੋਕਾਂ ਨੂੰ ਮਾਰਨਾ ਮਹਾਰਾਜ ਕਹਿੰਦੇ ਸੌਖਾ ਬੜਾ ਹੁੰਦਾ, ਇਹ ਆਪਣਾ ਧਰਮ ਹਾਰ ਚੁੱਕੇ ਨੇ। ਸਤਿਗੁਰੂ ਜੀ ਕਹਿੰਦੇ ਹੁਣ ਆਪਣੇ ਕਮਰ ਕਸੇ ਚੋਂ ਤੇਗਾਂ ਸੂਤ ਕੇ ਮਹਾਰਾਜ ਕਹਿੰਦੇ ਇਹਨਾਂ ਦੇ ਸਿਰ ਲਾਹੁਣ ਦੀ ਵਾਰੀ ਹੈ। ਅੱਠ ਅੱਠ ਸਿੰਘ ਇਸ ਦੇ ਕੋਨਿਆਂ ਦੇ ਉੱਤੇ ਮਹਾਰਾਜ ਨੇ ਤੈਨਾਤ ਕਰ ਦਿੱਤੇ ਔਰ ਆਪ ਮਹਾਰਾਜ ਦੋਨੇ ਸਾਹਿਬਜ਼ਾਦਿਆਂ ਨੂੰ ਲੈ ਕੇ ਉੱਚੀ ਅਟਾਰੀ ਭਾਈ ਦਇਆ ਸਿੰਘ ਨੂੰ ਨਾਲ ਲੈ ਕੇ ਮਹਾਰਾਜ ਉੱਪਰ ਪਹੁੰਚ ਗਏ। ਔਰ ਸਤਿਗੁਰੂ ਜੀ ਨੇ ਦੇਖਿਆ ਦੂਰ ਤੱਕ, ਦੱਸਿਆ ਜਾਂਦਾ ਵੀ ਦਸ ਕਿਲੋਮੀਟਰ ਤੱਕ ਆਲੇ ਦੁਆਲੇ ਨੂੰ ਸੈਨਾ ਜਿਹੜੀ ਕਿ ਉਹਨੇ ਘੇਰਾ ਪਾਇਆ ਹੋਇਆ ਸੀ ਇਸ ਪਿੰਡ ਨੂੰ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਹਮਲਾ ਨਹੀਂ ਕੀਤਾ, ਪਹਿਲਾ ਹੱਲਾ ਖਵਾਜਾ ਮਰਦੂਦ ਦੇ ਕਹਿਣ ਦੇ ਉੱਤੇ ਇਸ ਗੜ੍ਹੀ ਦੇ ਉੱਤੇ ਕੀਤਾ ਗਿਆ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੰਘਾਂ ਨੇ ਔਰ ਹਜ਼ਾਰਾਂ ਮੁਗਲਾਂ ਦਾ ਇਸ ਕੰਧਾਂ ਦੇ ਕੋਲ ਢੇਰ ਲਾ ਦਿੱਤਾ। ਔਰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਐਡੇ ਪ੍ਰਤਾਪ ਨੂੰ ਦੇਖ ਕੇ ਉਹਨਾਂ ਨੇ ਹੱਲਾ ਰੋਕ ਦਿੱਤਾ। ਫਿਰ ਮਲੇਰਕੋਟਲੇ ਦਾ ਇੱਕ ਜਿਹੜਾ ਕਿ ਖਵਾਜਾ ਮਰਦੂਦ ਦਾ ਭਾਈ ਆਇਆ ਸੀ ਨਾਹਰ ਖਾਨ, ਉਹਨੇ ਕਲਗੀਧਰ ਮਹਾਰਾਜ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਇਸ ਪਵਿੱਤਰ ਗੜ੍ਹੀ ਨੂੰ ਪੌੜੀ ਲਾਈ ਗਈ। ਜਦੋਂ ਉਹ ਭੱਜ ਕੇ ਜਵਾਨ ਸੀ ਬੜਾ, ਚੜ੍ਹਨ ਲੱਗਿਆ ਪੌੜੀਆਂ ਦੇ ਉੱਤੇ, ਮਹਾਰਾਜ ਜੀ ਨੇ ਖੱਪਰਾ ਤੀਰ ਚੜ੍ਹਾ ਕੇ ਚਿੱਲੇ ਦੇ ਉੱਤੇ ਉਹਦੀ ਛਾਤੀ ਦੇ ਵਿੱਚੋਂ ਸੁੱਕਾ ਹੀ ਪਾਰ ਕਰ ਦਿੱਤਾ। ਮਹਾਰਾਜ ਜੀ ਕਹਿੰਦੇ ਉਹ ਨਾਹਰ ਖਾਨ ਬਈ ਜਾਗਦੇ ਸ਼ੇਰ ਦੇ ਘੁਰਨੇ 'ਚ ਹੱਥ ਪਾਉਣ ਲੱਗਿਆ ਤਾਂ ਸੁੱਤਾ ਮਾਣ ਨਹੀਂ ਹੁੰਦਾ। ਔਰ ਦੋ ਜਰਨੈਲ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਦੋ ਭਾਈ ਖਵਾਜਾ ਮਰਦੂਦ ਦੇ ਗੈਰਤ ਖਾਨ ਤੇ ਨਾਹਰ ਖਾਨ ਇਸ ਚਮਕੌਰ ਦੇ ਜੰਗ ਦੇ ਮੈਦਾਨ ਦੇ ਵਿੱਚ ਢੇਰੀ ਕਰ ਦਿੱਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਜਦੋਂ ਗੋਲੀ ਸਿੱਕਾ ਮਹਾਰਾਜ ਕੋਲ ਘੱਟ ਰਹਿ ਗਿਆ, ਉਸ ਵੇਲੇ ਮਹਾਰਾਜ ਜੀ ਨੇ ਇਸ ਗੜ੍ਹੀ ਦੇ ਵਿੱਚੋਂ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਬਾਹਰ ਕੱਢੇ।
ਔਰ ਇੱਕ ਕੱਲਾ ਭਾਈ ਮੋਹਕਮ ਸਿੰਘ, ਜਿਨ੍ਹਾਂ ਨੇ ਮਹਾਰਾਜ ਜੀ ਦਾ ਬਚਨ ਸੱਚ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਜੀ ਨੇ ਛੋਟੀ ਉਮਰ ਦੇ ਵਿੱਚ ਲਖਨੌਰ ਸਾਹਿਬ ਦੀ ਧਰਤੀ ਦੇ ਉੱਤੇ ਮਹਾਰਾਜ ਨੇ ਬਚਨ ਕਰਿਆ ਸੀ। ਭਾਈ ਮੋਹਕਮ ਸਿੰਘ ਨੇ ਇਸ ਧਰਤੀ ਤੇ ਉਹ ਬਚਨ ਨੂੰ ਸੱਚ ਕਰਿਆ ਔਰ ਕੱਲਿਆਂ ਨੇ ਲੜ ਕੇ ਸਾਹਮਣੇ ਮੱਥੇ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ। ਜਦੋਂ ਸਤਾਰਾਂ ਸਿੰਘ ਇਸ ਚਮਕੌਰ ਦੀ ਪਵਿੱਤਰ ਧਰਤੀ ਦੇ ਉੱਤੇ ਸ਼ਹੀਦੀ ਪ੍ਰਾਪਤ ਕਰ ਗਏ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜਿਨ੍ਹਾਂ ਦੇ ਤੁੱਲ ਖੰਡਾਂ ਬ੍ਰਹਮੰਡਾਂ ਦੇ ਵਿੱਚ ਕੋਈ ਸੂਰਮਾ ਨਹੀਂ, ਮਹਾਰਾਜ ਜੀ ਦੇ ਸਾਹਮਣੇ ਸਨਮੁਖ ਹੋ ਕੇ ਬਾਬਾ ਜੀ ਨੇ ਜੰਗ 'ਚ ਜਾਣ ਦੀ ਆਗਿਆ ਮੰਗੀ ਮੰਗੀ। ਕਲਗੀਧਰ ਮਹਾਰਾਜ ਜੀ ਨੇ ਆਪਣੇ ਪੁੱਤਰ ਨੂੰ ਸ਼ਾਬਾਸ਼ ਦੇ ਕੇ ਇਸ ਜੰਗ ਦੇ ਵਿੱਚ ਤੋਰਿਆ। ਔਰ ਬਾਬਾ ਅਜੀਤ ਸਿੰਘ, ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਵੀ ਤਿੰਨ ਕਿਲੋਮੀਟਰ ਤੱਕ ਆਪਣੇ ਘੋੜੇ ਨੂੰ ਮੁਗਲਾਂ ਦੇ ਸਿਰਾਂ ਦੇ ਉੱਤੇ ਨਚਾਉਂਦਾ ਫਿਰਿਆ। ਆਪਣੀ ਤੇਗ ਦੇ ਨਾਲ, ਆਪਣੇ ਬਰਛੇ ਦੇ ਨਾਲ, ਆਪਣੇ ਤੀਰਾਂ ਦੇ ਨਾਲ ਅਨੇਕਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ। ਔਰ ਇੱਕ ਵੱਡਾ ਜਰਨੈਲ ਅਨਵਰ ਖਾਨ, ਜਿਹੜਾ ਕਿ ਦਿੱਲੀ ਦੇ ਉੱਤੋਂ ਆਇਆ ਸੀ, ਉਹ ਕਹਿੰਦਾ ਵੀ ਬਾਬਾ ਜੀ ਨੂੰ ਜਿਉਂਦਿਆਂ ਨੂੰ ਫੜੋ। ਜਦੋਂ ਬਾਬਾ ਅਜੀਤ ਸਿੰਘ ਨੇ ਆਪਣੇ ਕੰਨਾਂ ਦੇ ਨਾਲ ਉਹਦੀ ਆਵਾਜ਼ ਸੁਣੀ ਤਾਂ ਜਾ ਕੇ ਆਪਣੀ ਕਟਾਰ ਮਾਰ ਕੇ ਉਹਨੂੰ ਪਾਰ ਬੁਲਾ ਦਿੱਤਾ। ਔਰ ਬਾਬਾ ਜੀ ਦੇ ਬੜੇ ਤੀਰ ਗੋਲੀਆਂ ਛਾਤੀ ਦੇ ਵਿੱਚ ਲੱਗੇ ਔਰ ਸਨਮੁਖ ਗੜ੍ਹੀ ਦੇ ਉੱਤੇ ਡਿੱਗੇ। ਕਲਗੀਧਰ ਮਹਾਰਾਜ ਜੀ ਨੇ ਆਪ ਜੈਕਾਰਾ ਬਾਬਾ ਅਜੀਤ ਸਿੰਘ ਜੀ ਦੀ ਸ਼ਹੀਦੀ ਤੋਂ ਉੱਤੋਂ ਛੱਡਿਆ। ਬਾਅਦ ਵਿੱਚ ਬਾਬਾ ਜੁਝਾਰ ਸਿੰਘ ਮਹਾਰਾਜ ਜੀ ਦੇ ਸਨਮੁਖ ਹੋ ਕੇ ਜੰਗ 'ਚ ਜਾਣ ਦੀ ਆਗਿਆ ਮੰਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਬੇਟਾ ਤੁਮ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਟ ਕਰੋ ਤਾਂ ਕਿ ਧਰਮ ਕੀ ਚਲੇ ਨਈਆ। ਮਹਾਰਾਜ ਕਹਿੰਦੇ ਅੱਜ ਚਮਕੌਰ ਦੇ ਇਸ ਜੰਗ ਦੇ ਸਮੁੰਦਰ ਦੇ ਵਿੱਚ ਖਾਲਸਾ ਪੰਥ ਦਾ ਜਹਾਜ਼ ਫਸ ਗਿਆ। ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਜਿਸ ਤਰ੍ਹਾਂ ਕਲਗੀਧਰ ਮਹਾਰਾਜ ਜੀ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੋਢਾ ਲਾ ਕੇ ਕੱਢਿਆ ਸੀ, ਉਸ ਤਰ੍ਹਾਂ ਅੱਜ ਇਸ ਪੰਥ ਦੀ ਬੇੜੀ ਨੂੰ ਆਪਣਾ ਸਿਰ ਲਾ ਕੇ ਗਾਂਹ ਤੋਰ। ਜੇ ਤੂੰ ਜੁਝਾਰ ਸਿੰਘ ਅੱਜ ਇਸ ਜੰਗ ਦੇ ਮੈਦਾਨ ਦੇ ਵਿੱਚ ਆਪਣਾ ਸਿਰ ਭੇਟ ਕਰੇਗਾ ਤਾਂ ਦੁਨੀਆ ਦੇ ਉੱਤੇ ਧਰਮ ਸਥਿਤ ਹੋਊਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਬਾਬਾ ਜੁਝਾਰ ਸਿੰਘ ਨੇ ਅਨੇਕਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਇਸ ਪਵਿੱਤਰ ਮੁਕੱਦਸ ਧਰਤੀ ਦੇ ਉੱਤੇ ਸ਼ਹੀਦੀ ਦਾ ਜਾਮ ਪੀਤਾ ਔਰ ਬੜੀ ਦੂਰ ਤੱਕ ਦੋਨੇ ਬਾਬਿਆਂ ਨੇ ਜੰਗ ਕੀਤੀ। ਅੱਜ ਵੀ ਚਮਕੌਰ ਦੀ ਧਰਤੀ ਤੇ ਇਸ ਗੜ੍ਹੀ ਉਹਨਾਂ ਦੇ ਡੁੱਲੇ ਹੋਏ ਖੂਨ ਦਾ ਤੇ ਚਾਲੀ ਸਿੰਘਾਂ ਦੇ ਘੋੜਿਆਂ ਦੀਆਂ ਪੌੜਾਂ ਦੀਆਂ ਆਵਾਜ਼ਾਂ ਇਸ ਹਵਾ ਦੇ ਵਿੱਚੋਂ ਮਹਿਸੂਸ ਕੀਤੀਆਂ ਜਾ ਸਕਦੀਆਂ ਨੇ। ਔਰ ਇਹ ਗੜ੍ਹੀ ਉਹਨਾਂ ਦੇ ਡੁੱਲੇ ਹੋਏ ਖੂਨ ਦੀ ਗਵਾਹੀ ਭਰਦੀ ਹੈ। ਕਲਗੀਧਰ ਮਹਾਰਾਜ ਨੇ ਫਿਰ ਰਾਤ ਦੇ ਵੇਲੇ ਇਸ ਪਵਿੱਤਰ ਧਰਤੀ ਨੂੰ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਪੰਥ ਨੂੰ ਪਾਤਸ਼ਾਹੀ ਬਖਸ਼ਿਸ਼ ਕਰਕੇ ਇਸ ਪਵਿੱਤਰ ਧਰਤੀ ਨੂੰ ਛੱਡਿਆ ਔਰ ਤਾੜੀ ਮਾਰ ਕੇ ਛੱਡਿਆ, ਲਲਕਾਰ ਕੇ ਛੱਡਿਆ। ਤਾੜੀ ਵੀ ਉਸ ਜਗ੍ਹਾ ਮਾਰੀ ਜਿਸ ਜਗ੍ਹਾ ਮੁਗਲਾਂ ਦੇ ਜਰਨੈਲਾਂ ਦੇ ਕੈਂਪ ਲੱਗੇ ਹੋਏ ਸੀ। ਇਹੋ ਜਿਹਾ ਸੂਰਮਾ ਮਾਤਾ ਗੁਜਰੀ ਨੇ ਧਰਤੀ ਤੇ ਜਣਿਆ ਸੀ। ਇਸ ਧਰਤੀ ਨੇ ਪੰਥ ਨੂੰ ਬਾਰ-ਬਾਰ ਜੰਗਾਂ ਲੜਨ ਤੇ ਹੌਸਲੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਸ ਧਰਤੀ ਨੇ ਤਿਆਰ ਕੀਤਾ। ਰੋਹ ਵਿਚਾਰ ਦੀਆਂ ਭੁੱਲਾਂ ਗੁਰਸੰਗਤ ਬਖਸ਼ਣਹਾਰ।
ਹਾਂਜੀ ਸੰਗਤ ਜੀ, ਜਿਵੇਂ ਆਪ ਜੀ ਨੇ ਸੰਖੇਪ ਇਤਿਹਾਸ ਸਰਵਣ ਕੀਤਾ ਸਿੰਘ ਸਾਹਿਬ ਕੋਲੋਂ, ਹੁਣ ਇੱਥੇ ਇੱਕ ਹੋਰ ਵੀ ਆ, ਜਿੱਦਾਂ ਗੁਰੂ ਸਾਹਿਬ ਨੇ ਕਲਗੀ ਵੀ ਅੱਗੇ ਪੰਥ ਨੂੰ ਭੇਟ ਕੀਤੀ, ਉਹ ਸਿਧਾਂਤ ਵੀ ਇੱਥੇ ਪ੍ਰਗਟ ਕੀਤਾ। ਔਰ ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਸਿਧਾਂਤ ਵੀ ਇਸ ਧਰਤੀ ਤੇ ਪੈਦਾ ਕੀਤਾ। ਔਰ ਇਸ ਤੋਂ ਅੱਗੇ ਗੁਰੂ ਸਾਹਿਬ ਨੇ ਜਦੋਂ ਤਾੜੀ ਮਾਰ ਕੇ ਜਾਣਾ ਮਨਜ਼ੂਰ ਕੀਤਾ ਤੇ ਪੰਜਾਂ ਪਿਆਰਿਆਂ ਸਾਹਿਬਾਨਾਂ ਦੇ ਸਿੰਘਾਂ ਦੇ ਹੁਕਮ ਨੂੰ ਪ੍ਰਵਾਨ ਕਰਨ ਦਾ ਸਿਧਾਂਤ ਵੀ ਇੱਥੇ ਹੀ ਪ੍ਰਗਟ ਕੀਤਾ ਜੀ। ਇੱਥੋਂ ਫਿਰ ਗੁਰੂ ਸਾਹਿਬ ਆਪ ਦੇ ਨਾਲ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਔਰ ਭਾਈ ਧਰਮ ਸਿੰਘ ਜੀ ਔਰ ਨਾਲ ਇੱਕ ਸਿੰਘ ਭਾਈ ਮਾਨ ਸਿੰਘ ਜੀ। ਇਹ ਮਾਨ ਸਿੰਘ ਨਾਮ ਦੇ ਸਿੰਘ ਗੁਰੂ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ। ਇਹ ਉਹ ਮਾਨ ਸਿੰਘ ਸਿੰਘ ਸਨ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਮਾਛੀਵਾੜਾ ਸਾਹਿਬ ਵਿਖੇ ਗੁਰੂ ਸਾਹਿਬ ਨੂੰ ਮੋਢੇ ਲਾ ਕੇ ਫਿਰ ਗੁਰੂ ਸਾਹਿਬ ਦੇ ਖੂਨ ਨਾਲ ਭਿੱਜੇ ਹੋਏ ਸਾਰੇ ਕਛਹਿਰੇ ਚਿਪਕੇ ਹੋਏ ਨੂੰ ਗੁਰੂ ਸਾਹਿਬ ਦੇ ਨੂੰ ਉਹਨਾਂ ਨੇ ਧੋਤਾ, ਉੱਤੇ ਸਾਫ਼ ਕੀਤਾ, ਉੱਤੇ ਖੂਹ ਤੇ। ਉਹ ਮਾਨ ਸਿੰਘ ਜੀ ਇੱਥੋਂ ਹੀ ਗੁਰੂ ਸਾਹਿਬ ਦੇ ਨਾਲ ਇੱਥੋਂ ਚਾਲੇ ਪਾਏ ਸੀਗੇ ਜੀ। ਇਹ ਉਹ ਗੁਰਦੁਆਰਾ ਸਾਹਿਬ ਹੈ, ਇਹ ਉਹ ਗੜ੍ਹੀ ਆ ਜਿਹੜੀ ਜਦੋਂ ਤੱਕ ਗੁਰੂ ਸਾਹਿਬ ਨੂੰ ਅਰਪਣ ਨਾ ਹੋਈ ਉਸ ਤੋਂ ਪਹਿਲਾਂ ਇਹ ਕੱਚੀ ਹਵੇਲੀ ਹੋਇਆ ਕਰਦੀ ਸੀ। ਇਹ ਹਵੇਲੀ ਸੀ ਦੋ ਭਰਾਵਾਂ ਦੀ। ਇਸ ਹਵੇਲੀ ਦੇ ਵਿੱਚ ਪਾਤਸ਼ਾਹ ਦੇ ਪੈਰ ਪਏ, ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸਾਹਿਬਾਨ ਦੇ ਪੈਰ ਪਏ, ਗੁਰੂ ਸਾਹਿਬ ਦੇ ਪੰਜੇ ਪਿਆਰਿਆਂ ਦੇ ਪੈਰ ਪਏ, ਗੁਰੂ ਸਾਹਿਬ ਦੇ ਅਮੋਲਕ ਸਿੰਘਾਂ ਦੇ ਪੈਰ ਪਏ। ਤੇ ਜਦੋਂ ਇੱਥੇ ਮੋਰਚਾਬੰਦੀ ਹੋਈ ਤਾਂ ਇੱਕ ਆਮ ਘਰ, ਇੱਕ ਆਮ ਹਵੇਲੀ, ਉਹ ਗੜ੍ਹੀ ਸਾਹਿਬ ਹੋ ਗਈ, ਉਹ ਗੜ੍ਹੀ ਹੋ ਗਈ। ਤੇ ਸ਼ਹਾਦਤਾਂ ਹੋਣ ਤੋਂ ਬਾਅਦ ਜੁਗਾਂ ਜੁਗਾਂ ਵਾਸਤੇ ਉਹ ਹਵੇਲੀ, ਉਹ ਧਰਤੀ ਅੱਜ ਗੜ੍ਹੀ ਸਾਹਿਬ ਦੇ ਨਾਮ ਨਾਲ ਸੁਸ਼ੋਭਿਤ ਹੈ ਔਰ ਜੁਗਾਂ ਜੁਗਾਂ ਤੱਕ ਇਹ ਸੁਸ਼ੋਭਿਤ ਰਹੇਗੀ। ਇਹੀ ਹੈ ਸਾਡਾ ਸੰਘਰਸ਼, ਇਹੀ ਹੈ ਸਾਡੀ ਲੜਾਈ ਕਿ ਇਸ ਪਾਵਨ ਪਵਿੱਤਰ ਧਰਤੀ, ਗੁਰੂ ਸਾਹਿਬ ਦੀ ਹੋਂਦ, ਗੁਰੂ ਸਾਹਿਬ ਦੇ ਆਉਣ ਦੀ ਹੋਂਦ ਔਰ ਚਾਲੀ ਸਿੰਘਾਂ ਦਾ ਦਸ ਲੱਖ ਮੁਗਲ ਫੌਜ ਦੇ ਨਾਲ ਲੜਨ ਦੀ ਹੋਂਦ ਨੂੰ ਇਹ ਗੜ੍ਹੀ ਹੈ ਜਿਹੜੀ, ਇਹ ਸਥਾਨ ਹੈ, ਉਹ ਆਪਣੇ ਵਿੱਚ ਸਮੋਈ ਬੈਠੀ ਹੈ। ਸਾਧ ਸੰਗਤ ਜੀ, ਸਾਡਾ ਇੱਕੋ ਸਵਾਲ ਆ ਕਿ ਸਾਡੇ ਇਹਨਾਂ ਗੁਰੂ ਘਰਾਂ ਦੀ, ਸਾਡੇ ਇਹਨਾਂ ਗੁਰ ਇਤਿਹਾਸ ਦੀ, ਸਿੱਖ ਇਤਿਹਾਸ ਦੀ ਹੋਂਦ ਨੂੰ ਬਚਾਉਣਾ, ਹੋਂਦ ਦੀ ਲੜਾਈ ਕਰਨੀ, ਹੋਂਦ ਦੀ ਲੜਾਈ ਲਈ ਸੰਘਰਸ਼ ਕਰਨਾ, ਕੀ ਇਹ ਕੋਈ ਗੁਨਾਹ ਹੈ? ਕੀ ਇਹ ਕੋਈ ਸਿਆਸਤ ਆ? ਕੀ ਇਹ ਕੋਈ ਲਾਲਚ ਆ? ਕੀ ਇਹ ਕੋਈ ਨਿੱਝ ਆ? ਨਹੀਂ। ਅਸੀਂ ਪੂਰੇ ਪੰਜਾਬ ਦੇ ਅੱਗੇ, ਸਿੱਖ ਕੌਮ ਦੇ ਅੱਗੇ, ਸਾਡੇ ਨੁਮਾਇੰਦਿਆਂ ਦੇ ਅੱਗੇ ਔਰ ਗੁਰੂ ਨਾਨਕ ਸਾਹਿਬ ਦੀ ਦੇਹੜੀ ਨੂੰ ਪਿਆਰ ਕਰਨ ਵਾਲੀ ਸੰਗਤ ਦੇ ਅੱਗੇ ਅਸੀਂ ਸਨੇਮਰ ਬੇਨਤੀ ਕਰਦੇ ਹਾਂ ਕਿ ਇਸ ਸੰਘਰਸ਼ ਦਾ ਹਿੱਸਾ ਬਣੋ, ਆਓ ਇਹਨਾਂ ਦੋਸ਼ੀਆਂ ਨੂੰ, ਇਹਨਾਂ ਲਾਲਚੀ ਕਰਪਟ ਘਰਾਣਿਆਂ ਨੂੰ ਆਪਾਂ ਆਪਣੀਆਂ ਪਵਿੱਤਰ ਧਰਤੀਆਂ ਤੋਂ ਦੂਰ ਰੱਖੀਏ। ਆਪਣੇ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੀ ਲੁੱਟ ਜਿਹੜੀ ਇਹ ਸਾਡੀ ਅਫਸਰਸ਼ਾਹੀ ਨਾਲ ਮਿਲ ਕੇ ਕਰਦੀ ਆ, ਉਹ ਤੋਂ ਅੰਨ੍ਹੇਵਾਹ ਲੁੱਟ ਨੂੰ ਖਤਮ ਕਰੀਏ, ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਗੁਰ ਇਤਿਹਾਸ ਨੂੰ ਬਚਾਈਏ। ਸਾਢੇ ਤਿੰਨ ਕਿਲੋਮੀਟਰ ਇੱਥੇ ਤੋਂ ਏਰੀਅਲ ਵਿਊ ਪੈਂਦਾ ਜਿੱਥੇ ਫੈਕਟਰੀ ਲੱਗਣੀ ਹੈ ਪੇਪਰ ਮਿਲ। ਉੱਥੇ ਦੀ ਗੰਦਗੀ, ਉੱਥੇ ਦੀ ਬਦਬੂ, ਉੱਥੇ ਦੀ ਸੁਆਹ, ਉੱਥੇ ਦੀ ਫਲਾਈ ਐਸ਼ ਇੱਥੇ ਤੱਕ ਆਉਣੀ ਆ। ਇਹ ਸੈਂਸਿਟਿਵ ਜ਼ੋਨ ਦੇ ਵਿੱਚ ਆਉਂਦਾ ਏਰੀਆ ਤੇ ਸਾਡੀ ਤਾਂ ਹੋਂਦ ਬਿਲਕੁਲ ਖਤਮ ਹੋ ਜਾਏਗੀ। ਪਹਿਲਾਂ ਵੀ ਦੁਸ਼ਮਣ ਲੱਗਿਆ ਹੋਇਆ ਸਿੱਖ ਕੌਮ ਦੇ ਇਤਿਹਾਸ ਨੂੰ ਡਿਲੂਟ ਕਰਨ, ਸਿੱਖ ਕੌਮ ਦੇ ਇਤਿਹਾਸ ਨੂੰ ਖਤਮ ਕਰਨ ਜਾਂ ਸਿੱਖ ਕੌਮ ਦੇ ਵਿੱਚ ਬਹੁਤ ਤਰ੍ਹਾਂ ਦੇ ਮਨ ਭੇਦ ਪਾਉਣ ਵਾਸਤੇ ਇਹ ਆਪ ਤੌਰ ਤੇ ਪ੍ਰਸ਼ਾਸਨ ਤਾਕਤਾਂ ਡੂੰਘੀਆਂ ਲੱਗੀਆਂ ਨੇ। ਆਪਾਂ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਪੰਜਾਬ ਵਾਸੀਓ, ਸਿੱਖ ਕੌਮ ਦੇ ਵਾਰਸੋ, ਤੁਹਾਡੇ ਚਰਨਾਂ ਦੇ ਵਿੱਚ ਅਪੀਲ ਬੇਨਤੀ, ਸਾਥ ਦਿਓ। ਸ਼੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਹਰ ਕਦਮ ਕਦਮ ਤੇ ਬੜੀ ਸੂਝ-ਬੂਝ ਨਾਲ ਲੱਗੀ ਹੋਈ ਆ। ਆਪ ਜੀ ਆਪਣਾ ਆਸ਼ੀਰਵਾਦ ਰੱਖਣਾ, ਸਾਥ ਦਿਓ ਜੀ। ਆਉਂਦੀ ਲੜੀ ਦੇ ਵਿੱਚ ਜਿਹੜਾ ਅਗਲਾ ਸਾਡਾ ਪੜਾਅ ਹੋਊਗਾ ਵੀਡੀਓ ਦਾ, ਉਹ ਗੜ੍ਹੀ ਸਾਹਿਬ ਤੋਂ ਬਾਅਦ ਜਿੱਥੇ ਗੁਰੂ ਸਾਹਿਬ ਦੇ ਪੁੱਤਰਾਂ ਸਿੰਘਾਂ ਸ਼ਹੀਦਾਂ ਦੇ ਸੰਸਕਾਰ ਹੁੰਦੇ ਨੇ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਉੱਥੇ ਦੇ ਇਤਿਹਾਸ ਦੇ ਨਾਲ ਆਪ ਜੀ ਨੂੰ ਜਾਣੀ ਕਰਵਾਇਆ ਜਾਊਗਾ ਔਰ ਆਪ ਜੀ ਦੇ ਸਨਮੁਖ ਫਿਰ ਝੋਲੀ ਅੱਡ ਕੇ ਸਾਥ ਵਾਸਤੇ ਮੰਗ ਕੀਤੀ ਜਾਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।